ਹਾਂਜੀ, ਗਰਮੀ ਹੈ ਜਿਹੜੀ ਪੈਣੀ ਸ਼ੁਰੂ ਹੋ ਗਈ ਹੈ ਤੇ ਗਰਮੀਆਂ ਦੇ ਵਿੱਚ ਆਪਾਂ ਨੂੰ ਠੰਡਾ ਪੀਣ ਲਈ ਜੀ ਕਰਦਾ। ਆਪਾਂ ਠੰਡਾ ਠੰਡਾ ਹੀ ਪਾਣੀ ਭਾਲਦੇ ਹਾਂ, ਠੰਡਾ ਹੀ ਕੋਲਡ ਡਰਿੰਕ ਵਗੈਰਾ, juice ਵਗੈਰਾ ਠੰਡਾ ਭਾਲਦੇ ਹਾਂ ਆਪਾਂ। ਤੇ ਸਾਰਿਆਂ ਦੀ ਮਨਪਸੰਦ ਹੈ ਜਿਹੜਾ ਉਹ ਹੈਗਾ ਗੰਨੇ ਦਾ juice. ਤੇ ਗੰਨੇ ਦਾ juice ਆਪਾਂ ਜਦੋਂ ਬਾਹਰ ਜਾਂਦੇ ਆਂਗੇ, ਆਪਾਂ ਰੋਡ ਵਗੈਰਾ ਤੋਂ ਗੰਨੇ ਹੁੰਦੇ ਆ, ਉੱਥੋਂ ਤਾਂ ਆਪਾਂ ਪੀ ਲੈਂਦੇ ਆ ਵੀ ਠੰਡਾ ਪੀ ਲਈਏ, ਗੰਨੇ ਦਾ juice ਪੀ ਲਈਏ। ਪਰ ਜਦੋਂ ਘਰ ਦੇ ਵਿੱਚ juice ਪੀਣ ਨੂੰ ਜੀ ਕਰਦਾ ਤੇ ਆਪਣੇ ਕੋਲ ganna ਤਾਂ ਹੁੰਦਾ ਨਹੀਂ, ਤੇ ਫਿਰ ਆਪਾਂ ਉਹ ਕਿਵੇਂ ਬਣਾਈਏ? ਤੇ ਉਹ ਆਪਾਂ ਅੱਜ ਬਿਨਾਂ ਗੰਨੇ ਤੋਂ ਗੰਨੇ ਦਾ juice ਬਣਾਉਣਾ ਦੱਸਦੇ ਹਾਂ ਵੀ ਕਿਵੇਂ ਬਣਾਉਣਾ ਗਾ। ਵੀਡੀਓ ਦੇਖੀ ਸੀਗੀ, ਇੱਕ ਵੀਰ ਨੇ ਵੀਡੀਓ ਪਾਈ ਸੀਗੀ, ਵਾਇਰਲ ਹੋਈ ਵੀਡੀਓ ਦੇਖੀ ਸੀ ਤੇ ਉਹਨੇ ਬਿਨਾਂ ਗੰਨੇ ਤੋਂ ਗੰਨੇ ਦਾ juice ਆ ਜਿਹੜਾ ਤਿਆਰ ਕੀਤਾ ਸੀ। ਅੱਜ ਆਪਾਂ ਵੀ ਉਸੇ ਤਰ੍ਹਾਂ ਹੀ ਗੰਨੇ ਦਾ juice ਤਿਆਰ ਕਰਕੇ ਦੇਖਦੇ ਹਾਂ ਤੇ ਤੁਹਾਨੂੰ ਹੁਣ ਦੱਸਾਂਗੇ ਵੀ ਉਹ ਵੀਡੀਓ ਜਿਹੜੀ ਬਣਾਈ ਸੀ ਉਹਨੇ, ਉਹ ਗੰਨੇ ਦਾ juice ਜਿਹੜਾ ਬਣਾਇਆ ਰੀਅਲ juice ਵਾਂਗੂ ਲੱਗਦਾ। ਆਪਾਂ ਤੁਹਾਨੂੰ ਬਣਾ ਕੇ ਦੱਸਾਂਗੇ, ਉਹ ਟੇਸਟ ਕਰਕੇ ਵੀ ਦੱਸਾਂਗੇ। ਤਾਂ ਜੇ ਇਸ ਤਰ੍ਹਾਂ ਵਧੀਆ juice ਗੰਨੇ ਦਾ ਪ੍ਰੋਪਰ ਉਵੇਂ ਬਣ ਕੇ ਤਿਆਰ ਹੋ ਗਿਆ, ਆਪਾਂ ਨੂੰ ਪੀਣ ਦੇ ਵਿੱਚ ਵੀ ਉਸੇ ਤਰ੍ਹਾਂ ਲੱਗਿਆ, ਤਾਂ ਬਹੁਤ ਹੀ ਜ਼ਿਆਦਾ ਵਧੀਆ ਵੀਡੀਓ ਦੱਸੀ ਵੀਰ ਨੇ। ਤੇ ਆਜੋ ਫਿਰ ਆਪਾਂ ਉਸ juice ਨੂੰ ਬਣਾਈਏ ਤੇ ਦੱਸਦੇ ਆ ਤੁਹਾਨੂੰ ਉਹ juice ਨੂੰ ਬਣਾਉਣ ਦੇ ਵਿੱਚ ਆਪਾਂ ਨੂੰ ਕੀ ਕੀ ਚੀਜ਼ਾਂ ਚਾਹੀਦੀਆਂ। ਹਾਂਜੀ, ਉਹ juice ਤਿਆਰ ਕਰਨ ਦੇ ਲਈ ਆਪਾਂ ਇੱਕ ਗਲਾਸ ਪਾਣੀ ਦਾ ਲੈ ਲਿਆ, ਕਿਉਂਕਿ ਆਪਾਂ ਇੱਕ ਗਲਾਸ ਹੀ juice ਆ ਜਿਹੜਾ ਬਣਾਵਾਂਗੇ। ਜੇ ਤੁਸੀਂ ਵੱਧ ਬਣਾਉਣਾ ਤਾਂ ਤੁਸੀਂ ਉਸ ਹਿਸਾਬ ਨਾਲ ਗਲਾਸ ਆ ਜਿਹੜੇ ਵੱਧ ਪਾ ਸਕਦੇ ਆ। ਤੇ ਹੁਣ ਆਪਾਂ ਇੱਕ ਲੈ ਲਿਆ ਇਸ ਤਰ੍ਹਾਂ ਦੀ, ਇੰਨਾ ਕੁ ਆਪਾਂ ਗੁੜ ਲੈ ਲਿਆ। ਗੁੜ ਲੈ ਕੇ ਤੇ ਫਿਰ ਆਪਾਂ ਡੇਢ ਆ ਜਿਹੜਾ ਨਿੰਬੂ ਲੈ ਲਿਆ। ਹੁਣ ਨਿੰਬੂ ਨੂੰ ਆਪਾਂ ਇਸ ਤਰ੍ਹਾਂ ਆਪਾਂ ਕੱਟ ਲਵਾਂਗੇ। ਚਮਚੇ ਦਾ ਚੌਥਾ ਹਿੱਸਾ ਆਪਾਂ ਕਾਲੇ ਨਮਕ ਦਾ ਪਾ ਲਵਾਂਗੇ। ਇੱਕ ਗਲਾਸ ਆਪਾਂ ਜਿਹੜਾ ਪਾਣੀ ਦਾ ਲਿਆ ਸੀ ਉਹ ਪਾ ਲਵਾਂਗੇ। ਇੱਕ ਗਲਾਸ ਪਾਣੀ ਪਾ ਲਿਆ ਤੇ ਇੱਕ ਉਹ ਡਲੀ ਹੈ ਜਿਹੜੀ ਗੁੜ ਦੀ ਪਾਈ ਹੈ ਤੇ ਡੇਢ ਆਪਾਂ ਨਿੰਬੂ ਪਾਇਆ, ਚੌਥਾ ਹਿੱਸਾ ਆਪਾਂ ਨਮਕ ਦਾ ਪਾਇਆ। ਹੁਣ ਜਿਹੜਾ ਕਲਰ ਹੈ ਇਹਦਾ ਤਾਂ ਬਿਲਕੁਲ ਜਿਹੜੀ ਝੱਗ ਹੈ ਉਹ ਵੀ ਗੰਨੇ ਦੇ juice ਵਾਂਗ ਹੀ ਆਈ ਹੈ, ਜਿਹੜਾ ਆਪਾਂ ਰੀਅਲ juice ਪੀਂਦੇ ਹੁੰਦੇ ਆ ਗੰਨੇ ਦਾ। ਤੇ ਹੁਣ ਆਪਾਂ ਪੀ ਕੇ ਦੱਸਦੇ ਆਂ ਵੀ ਇਹ ਰੀਅਲ ਗੰਨੇ ਦੇ juice ਵਾਂਗ ਇਹਦਾ ਟੇਸਟ ਆ ਜਿਹੜਾ ਉਹ ਵੀ ਆਉਂਦਾ। ਆਪਾਂ ਹੁਣ ਦੇਖਦੇ ਆਂ, ਇਹਨੂੰ ਚੰਗੀ ਤਰ੍ਹਾਂ ਹਿਲਾ ਲੈਂਦੇ ਆ ਤੇ ਜਿਹੜਾ ਕਲਰ ਹੈ, ਰੰਗ ਹੈ, ਉਹ ਤਾਂ ਜਮਾਂ ਗੰਨੇ ਦੇ juice ਵਾਂਗ ਹੀ ਆ। ਤੇ ਹੁਣ ਆਪਾਂ ਤੁਹਾਨੂੰ ਇਹ ਟੇਸਟ ਕਰਕੇ ਦੱਸਦੇ ਆਂ ਵੀ ਕਿਵੇਂ ਦਾ ਲੱਗਦਾ ਇਹ। ਹਾਂਜੀ, ਆਪਾਂ juice ਦਾ ਜਿਹੜਾ ਟੇਸਟ ਆ ਉਹ ਆਪਾਂ ਕਰ ਲਿਆ ਤੇ ਹੁਣ ਆਪਾਂ ਇਹਦੀ ਸਚਾਈ ਦੱਸਦੇ ਆਂ ਤੁਹਾਨੂੰ ਕਿਵੇਂ ਦਾ ਲੱਗਿਆ ਸਾਨੂੰ। ਤੇ ਇਹਦਾ ਜਿਹੜਾ ਟੇਸਟ ਹੈਗਾ, ਇਹਦਾ ਫਲੇਵਰ ਜ਼ਰੂਰ ਗੰਨੇ ਦੇ ਵਾਂਗੂ ਆਉਂਦਾ। ਤੇ ਜੇ ਆਪਾਂ ਐਂ ਦੇਖੀਏ ਵੀ ਜਮਾ ਉਸੇ ਨਾਲ ਹੀ ਵੀ ਉਹੀ ਬਣ ਗਿਆ, ਪਰ ਉਹ ਤਾਂ ਨਹੀਂ ਬਣਿਆਗਾ। ਆਪਾਂ ਜਿਹੜਾ ਗੰਨੇ ਦਾ ਰੀਅਲ juice ਪੀਂਦੇ ਹੁੰਦੇ ਆ ਜਮਾ ਉਸੇ ਵਰਗਾ ਤਾਂ ਨਹੀਂ, ਪਰ ਗੰਨੇ ਦਾ ਫਲੇਵਰ ਹੈ ਆ ਰਿਹਾ ਹੈਗਾ। ਤੇ ਜੇ ਆਪਾਂ ਐਂ ਮੰਨ ਲਈਏ ਵੀ ਜਮਾ ਗੰਨੇ ਦਾ juice, ਵੀ ਆਪਾਂ ਨੂੰ ਗੰਨੇ ਦਾ juice ਬਾਹਰੋਂ ਪੀਣ ਦੀ ਲੋੜ ਹੀ ਨਹੀਂ ਹੈਗੀ, ਤਾਂ ਆਪਾਂ ਘਰੋਂ ਗੁੜ ਦਾ juice ਬਣਾ ਕੇ ਪੀ ਸਕਦੇ ਹਾਂ, ਉਹ ਗੱਲ ਤਾਂ ਨਹੀਂ ਬਣੀਗੀ। ਜਿਹੜੀ ਆਪਾਂ ਵੀਡੀਓ ਦੇਖੀ ਸੀਗੀ, ਉਹਨਾਂ ਨੇ ਤਾਂ ਕਿਹਾ ਸੀ ਵੀ ਸਿਰਫ ਇਹ ਗੰਨੇ ਦਾ juice ਆ ਜਿਹੜਾ ਗੁੜ ਤੋਂ ਹੀ ਬਣ ਕੇ ਤਿਆਰ ਹੋਇਆ। ਗੁੜ ਦੇ ਨਾਲ ਤਿਆਰ ਕੀਤਾ ਹੋਇਆ ਤੇ ਗੰਨੇ ਦੇ ਨਾਲ ਤਿਆਰ ਕੀਤੇ ਹੋਏ ਦਾ ਫਰਕ ਜ਼ਰੂਰ ਹੈਗਾ, ਪਰ ਉਸ ਦਾ ਫਲੇਵਰ ਆ ਰਿਹਾ, ਜਿਵੇਂ ਆਪਾਂ ਕੋਈ ਚੀਜ਼ ਦੀ ਕੋਈ ਉਹਦੇ ਵਿੱਚ ਕੋਈ ਸਮੈਲ ਪਾ ਦਈਏ ਚੀਜ਼ ਦੀ, ਉਸ ਤਰ੍ਹਾਂ ਆਈ ਜਾਂਦੀ ਹੈ, ਉਸ ਤਰ੍ਹਾਂ ਆ ਰਿਹਾ, ਜਮਾ ਰੀਅਲ ਨਹੀਂ ਬਣਿਆ ਇਹ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ, ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਮਿਲਦੇ ਹਾਂ ਫਿਰ ਕਿਸੇ ਹੋਰ ਅਗਲੀ ਜਾਣਕਾਰੀ ਦੇ ਨਾਲ, ਤੇ ਤਦ ਤੱਕ ਲਈ ਬਾਏ।